ਇੱਕੋ ਗੱਲ ਕਹੂੰਗਾ ਕਿ ਜਿੱਥੇ ਪੰਜਾਬੀਆਂ ਦਾ ਪੈਰ, ਉੱਥੇ ਹਮੇਸ਼ਾ ਖੈਰ।
ਪੰਜਾਬ ਪੁਲਿਸ ਤਾਂ ਸਭ ਨੇ ਦੇਖੀ, ਤੁਸੀਂ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਮੈਂ ਲਾਹੌਰ ਵਾਲੀ ਪੁਲਿਸ ਦੇ ਗੈਟਅਪ ਦੇ ਵਿੱਚ ਹੋਊਂਗਾ, ਲਾਹੌਰ ਪੁਲਿਸ।
ਹਾਂਜੀ, ਹੁਣ ਉਹ ਸੋਚ ਰਿਹਾ ਕਿ ਮੈਨੂੰ ਸ਼ਾਇਦ ਦੋਨੋਂ ਪਾਸੋਂ ਪੈਨਸ਼ਨ ਮਿਲ ਜਾਏ। ਇਹ ਸਾਰੀ ਕਹਾਣੀ ਜਿਹੜੀ ਫਿਲਮ ਦੀ ਉਹ ਪਾਕਿਸਤਾਨ ਦੇ ਵਿੱਚ ਹੀ ਵਿਚਰਦੀ ਹੈ
ਉਹ ਲਾਹੌਰ ਦੀਆਂ ਗਲੀਆਂ, ਲਾਹੌਰ ਦਾ ਸਵਾਦ ਦਿਖਾਉਣ ਦੀ ਕੋਸ਼ਿਸ਼ ਕੀਤੀ ਆ, ਉਧਰ ਦਾ Kashmir, so it's totally different film.
ਤੇ ਪੰਜਾਬੀ ਸਿਨੇਮੇ ਦਾ ਜਿਹੜਾ ਨਾ ਦੌਰ ਹੋਰ ਵਧੀਆ ਉਹਨੂੰ ਬਣਾਉਂਦੇ ਰਹੇ।
ਤੇ ਇਹ ਇੱਕ ਟੋਟਲੀ ਇੱਕ ਮਿਊਜ਼ੀਕਲ ਫਿਲਮ ਹੈ। ਇਹ ਵੀ ਇੱਕ ਫੈਮਿਲੀ ਫੈਮਿਲੀ ਡਰਾਮਾ ਹੈ, but it's a musical film. ਇੱਕ ਇਸ਼ਕ ਦੀ ਔਰ ਪਿਆਰ ਦੀ ਗੱਲ ਕੀਤੀ ਗਈ ਹੈ ਦੋਨਾਂ ਪੰਜਾਬਾਂ ਦੀ।
ਦੋਨਾਂ ਪੰਜਾਬਾਂ ਦੀ ਇੱਕ ਸਾਂਝ ਦੀ, ਇੱਕ ਮੁਹੱਬਤ ਦੀ ਕਹਾਣੀ ਹੈ, ਕਿਉਂਕਿ ਮੈਂ ਸਮਝਦਾ ਕਿ ਦੋਸਤੀ ਤੋਂ ਵੱਡਾ ਕੋਈ ਦੀਨ ਨਹੀਂ ਤੇ ਮੁਹੱਬਤ ਤੋਂ ਵੱਡਾ ਕੋਈ ਮਜ਼ਹਬ ਨਹੀਂ।
ਇਹ ਦਿਮਾਗ ਦੇ ਵਿੱਚ ਕਿਵੇਂ ਆਇਆ ਕਿ ਰਾਜ ਬੱਬਰ ਹੋਰਾਂ ਨੂੰ ਲਿਆ ਜਾਵੇ?
ਜਿਸ ਹਵੇਲੀ ਨੂੰ ਅਸੀਂ ਦਿਖਾ ਰਹੇ ਹਾਂ, ਉਸ ਹੇਲ- ਹਵੇਲੀ ਦਾ ਜਿਹੜਾ ਮੁਖੀਆ ਹੈ, ਉਹ ਅਸੀਂ ਜਦੋਂ ਉਹ ਕਹਾਣੀ ਲਿਖਦੇ ਪਏ ਸੀਗੇ, ਅਗੇਨ ਉਹੀ ਗੱਲ ਆ ਕਿ ਸਭ ਤੋਂ ਪਹਿਲਾਂ ਇਮੇਜ ਦਿਮਾਗ 'ਚ ਇਮੇਜ ਹੀ ਉਹਨਾਂ ਦੀ ਆਈ ਕਿ ਇਹ ਕਰੈਕਟਰ ਜੇ ਉਹ ਕਰਨ ਲਈ ਮੰਨ ਜਾਂਦੇ ਨੇ ਤੇ ਉਹ ਇਹ ਕਹਾਣੀ ਜਸਟੀਫਾਈ ਹੋ ਜਾਂਦੀ ਹੈ।
ਚਾਰ ਅਕਤੂਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਧੱਕ ਪੈਣ ਜਾ ਰਹੀ ਹੈ, ਕਿਉਂਕਿ ਸ਼ਾਹਕੋਟ ਮੂਵੀ ਰਿਲੀਜ਼ ਹੋਵੇਗੀ, ਜਿਸ ਦੇ ਵਿੱਚ ਮੇਨ ਲੀਡ ਦੇ ਉੱਤੇ ਗੁਰੂ ਰੰਧਾਵਾ ਨੇ, ਉਸ ਦੇ ਨਾਲ ਹਰਦੀਪ ਗਿੱਲ ਨੇ। ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਅਸੀਂ ਇਹਨਾਂ ਨੂੰ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਦੇ ਵਿੱਚ ਦੇਖ ਚੁੱਕੇ ਹਾਂ। ਸਾਡੇ ਨਾਲ ਮੌਜੂਦ ਨੇ ਬਾਈ ਹੋਰਾਂ ਦਾ ਸਵਾਗਤ ਕਰਦੇ ਹਾਂ। ਬਾਈ, ਸਤਿ ਸ਼੍ਰੀ ਅਕਾਲ।
ਬਸ।
ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਸ਼ਾਹਕੋਟ 'ਚ ਸਾਰਾ ਮਾਝਾ ਹੀ ਇਕੱਠਾ ਕਰਤਾ ਕਹਿੰਦੇ।
ਹਾਂਜੀ,
ਸ਼ਾਹਕੋਟ 'ਚ ਕਹਿੰਦੇ ਮਾਝਾ ਹੀ ਇਕੱਠਾ ਹੋਇਆ ਪਿਆ ਸਾਰਾ।
ਮਾਝਾ ਫਿਰ ਹੁਣ ਇਦਾਂ ਹੀ ਹੈ ਜੀ, ਫਿਰ ਮਾਝੇ ਨੂੰ ਕੌਣ ਕੌਣ ਡੱਕ ਸਕਦਾ? ਮਾਝਾ ਕਦੇ ਡੱਕਿਆ ਰਹਿ ਸਕਦਾ ਹੈ ਨਾ?
ਕਹਿੰਦੇ ਮਾਝਾ ਜਿੱਥੇ ਵੀ ਜਾਂਦਾ ਰੰਗ ਲਾਉਂਦਾ, ਨਵਾਂ ਹੀ ਰੰਗ ਲਾਉਂਦਾ। ਸ਼ਾਹਕੋਟ 'ਚ ਕਿਹੜਾ ਰੰਗ ਲੈ ਕੇ ਆ ਰਹੇ ਹੋ?
ਨਹੀਂ, ਮੈਂ ਆਪਾਂ ਮਾਝੇ ਮਾਲਵੇ ਦੁਆਬੇ 'ਚ ਨਾ ਵੰਡੀਏ। ਮੈਂ ਇੱਕੋ ਗੱਲ ਕਹੂੰਗਾ ਕਿ ਜਿੱਥੇ ਪੰਜਾਬੀਆਂ ਦਾ ਪੈਰ, ਉੱਥੇ ਹਮੇਸ਼ਾ ਖੈਰ।
ਹਰਦੀਪ ਭਾਈ, ਤੁਸੀਂ ਬਹੁਤ ਫਿਲਮਾਂ ਦਿੱਤੀਆਂ ਪੰਜਾਬੀ, ਬਹੁਤ ਸਾਰੀਆਂ ਫਿਲਮਾਂ 'ਚ ਕੰਮ ਕੀਤਾ। ਤੁਹਾਡੀ ਕਮੇਡੀ ਵੀ ਬਾਕਮਾਲ ਹੁੰਦੀ ਹੈ, ਤੁਹਾਡੇ ਸੀਰੀਅਸ ਐਕਟਰ ਵੀ ਜਿਹੜੇ ਹੁੰਦੇ, ਤੁਹਾਡੀ ਐਕਟਿੰਗ ਹੁੰਦੀ ਹੈ ਉਹ ਵੀ ਬਾਕਮਾਲ ਹੁੰਦੀ ਹੈ। ਅਮਰਿੰਦਰ ਗਿੱਲ ਭਾਈ ਹੋਰਾਂ ਨਾਲ ਤੁਹਾਡੀ ਫਿਲਮਾਂ ਜਿਹੜੀਆਂ ਚੱਲ ਮੇਰਾ ਪੁੱਤ 'ਚ ਬੜਾ ਘੈਂਟ ਕਰੈਕਟਰ ਸੀਗਾ। ਸ਼ਾਹਕੋਟ 'ਚ ਕਿੱਦਾਂ ਦਾ ਕਰੈਕਟਰ ਦੇਖਣ ਨੂੰ ਮਿਲੇਗਾ?
ਇਹਦੇ 'ਚ ਇੱਕ ਵੱਖਰਾ ਕਿਰਦਾਰ ਹੈ ਜੀ, ਰਜੀਵ ਹੋਰਾਂ ਨੇ ਇੱਕ ਬੜਾ ਵੱਖਰਾ, ਕਿਉਂਕਿ ਫਿਲਮ ਦੇ ਵਿੱਚ ਸਮਝ ਲਓ ਬਈ ਹੀਰੋ ਸਾਡੇ ਨਾਲ ਥੋੜ੍ਹਾ ਜਿਹਾ ਤੜੀ ਪੈਂਜੀ ਕਰਕੇ ਭੱਜ ਜਾਂਦਾ ਤੇ ਅਸੀਂ ਫਿਰ ਉਹਦੇ ਪਿੱਛੇ ਪਿੱਛੇ ਹੀ ਰਹਿੰਦੇ ਹਾਂ, ਤੇ ਉਹ ਬਸ ਅੱਗੜ ਪਿਛੜ ਫਿਰ ਉਹ ਜਿਹੜਾ ਕੰਮ ਚੱਲਦਾ ਨਾ ਚੂਹੇ ਬਿੱਲੀ ਵਾਲਾ, ਉਹ ਬੜਾ ਖਤਰਨਾਕ ਵੀ ਆ, ਬੜਾ ਕਾਮਿਕ ਵੀ ਆ ਤੇ ਬੜਾ ਵਧੀਆ।
ਅੱਛਾ, ਇਹ ਵੀ ਵੱਖਰਾ ਐਕਸਪੀਰੀਅੰਸ ਹੈ ਨਾ। ਪੰਜਾਬ ਪੁਲਿਸ ਤਾਂ ਸਭ ਨੇ ਦੇਖੀ, ਤੁਸੀਂ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਮੈਂ ਲਾਹੌਰ ਵਾਲੀ ਪੁਲਿਸ ਦੇ ਗੈਟਅਪ ਦੇ ਵਿੱਚ ਹੋਊਂਗਾ, ਲਾਹੌਰ ਪੁਲਿਸ।
ਹਾਂਜੀ, ਹੁਣ ਉਹ ਸੋਚ ਰਿਹਾ ਕਿ ਮੈਨੂੰ ਸ਼ਾਇਦ ਦੋਨੋਂ ਪਾਸੋਂ ਪੈਨਸ਼ਨ ਮਿਲ ਜਾਏ ਇਸ ਫਿਲਮ ਤੋਂ ਬਾਅਦ।
ਅੱਛਾ, ਜਦੋਂ ਇਹ ਰੋਲ ਤੁਹਾਨੂੰ ਸੁਣਾਇਆ ਡਾਇਰੈਕਟਰ ਸਾਹਿਬ ਨੇ, ਉਦੋਂ ਕਿੱਦਾਂ ਦਾ ਲੱਗਿਆ ਸੀ? ਕਿਵੇਂ ਤੁਸੀਂ ਇਹਨੂੰ ਮਿੰਟ 'ਚ ਹਾਂ ਕਰਤੀ ਜਾਂ ਕਿਸ ਤਰੀਕੇ ਦਾ ਭਾਵ ਆਏ ਸੀ ਮਨ ਦੇ ਅੰਦਰ?
ਐਵੇਂ ਸੱਚੀ ਗੱਲ ਆਖਾਂ, ਪਹਿਲਾਂ ਤਾਂ ਰੋਲ ਬਹੁਤ ਪਸੰਦ ਆ ਗਿਆ, ਫਿਰ ਥੋੜੇ ਪੈਸੇ ਨਹੀਂ ਪਸੰਦ ਆਉਂਦੇ, ਫਿਰ ਪੈਸੇ ਵੀ ਪਸੰਦ ਆ ਗਏ ਤੇ ਫਿਰ ਬਹੁਤ ਵਧੀਆ ਲੱਗਿਆ।
ਡਾਇਰੈਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਭਾਈ, ਕਿਵੇਂ ਚੁਣਿਆ ਤੁਸੀਂ ਇਹਨਾਂ ਨੂੰ ਕਿ ਇਹ ਰੋਲ ਇਹਨਾਂ ਤੋਂ ਫਿੱਟ ਬੈਠਦਾ, ਪੁਲਿਸ ਵਾਲੇ ਦਾ ਕਿਰਦਾਰ?
ਜਦੋਂ ਇੱਕ ਫਿਲਮ ਕਹਾਣੀ ਲਿਖੀ ਗਈ, ਉਹਦੇ ਵਿੱਚ ਜਦੋਂ ਇਸ ਕੈਰੈਕਟਰ ਦੀ ਗੱਲ ਹੋਈ ਤੇ ਸਭ ਤੋਂ ਪਹਿਲੀ ਇਮੇਜ ਹੀ ਹਰਦੀਪ ਭਾਜੀ ਦੀ ਆਈ ਔਰ ਉਹਨਾਂ ਨੂੰ ਹੀ ਹੱਥ ਜੋੜਿਆ ਸੀ, ਕਿਹਾ ਕਿ ਯਾਰ ਕਹਾਣੀ ਸੁਣ ਲਓ, ਤੇ ਇਹਨਾਂ ਨੇ ਸੁਣੀ ਤੇ ਇਹਨਾਂ ਨੇ ਹਾਂ ਕਹਿਤੀ ਤੇ ਸਾਨੂੰ ਮਤਲਬ ਇੱਕ ਕੰਪਲੀਸ਼ਨ ਮਿਲ ਗਈ ਕਿ ਇਹ।
ਨਹੀਂ ਨਹੀਂ ਰਜੀਵ ਜੀ, ਤੁਹਾਨੂੰ ਤੁਹਾਨੂੰ ਹੱਥ ਜੋੜਨ ਦੀ ਲੋੜ ਨਹੀਂ, ਤੁਸੀਂ ਹੱਥ ਫੜ ਸਕਦੇ ਹੋ ਤੇ ਬਲਕਿ ਹੱਥੋਂ ਹੱਥ ਹੋ ਕੇ ਵੀ ਫੜ ਸਕਦੇ ਹੋ।
ਕਹਿੰਦੇ ਭਾਊ ਭਾਊਆਂ ਨੂੰ ਐ ਭਾਜੀ, ਕਹਿੰਦੇ ਭਾਊਆਂ ਨੂੰ ਮਨਾਉਣਾ ਬਹੁਤ ਔਖਾ ਹੁੰਦਾ ਹੈਗਾ ਨਾ, ਭਾਊ ਛੇਤੀ ਮੰਨਦੇ ਨਹੀਂ, ਭਾਈ ਛੇਤੀ ਮੰਨ ਗਏ ਸੀ?
ਮੈਂ ਇਹਨਾਂ ਦਾ ਟ੍ਰੇਨਡ ਕੀਤਾ, ਮਤਲਬ ਜੇ ਭਾਊਆਂ ਦੀ ਗੱਲ ਕੀਤੀ, ਇਸੇ ਭਾਊ ਨੇ ਸਾਨੂੰ ਟ੍ਰੇਨਡ ਕੀਤਾ ਨਾ, ਤੇ ਮੈਂ ਤੇ ਇਹਨਾਂ ਦੇ ਮਤਲਬ he is like a mentor. ਇਹਨਾਂ ਨੇ ਮੇਰੇ ਸ਼ੁਰੂਆਤੀ ਦੌਰ ਜਿਹੜਾ ਥੀਏਟਰ ਦਾ ਟਾਈਮ ਸੀਗਾ, ਖਾਲਸਾ ਕਾਲਜ ਜੋ ਪੜ੍ਹੇ, ਤੇ ਇਹੀ ਸਾਨੂੰ ਖਾਲਸਾ ਕਾਲਜ ਤੋਂ ਥੀਏਟਰ ਵੱਲ ਖਿੱਚ ਖਿੱਚ ਕੇ ਲੈ ਕੇ ਆਏ, ਇਹ ਸਿਖਾਇਆ ਵੀ ਇਹਨਾਂ ਨੇ। ਇਹਨਾਂ ਦੇ ਝੰਡੇ ਆ, ਇਸ ਕਰਕੇ ਭਾਊਆਂ ਨੂੰ ਮਨਾ ਲਈਦਾ ਸੀ ਕਿਉਂਕਿ ਭਾਊਆਂ ਨੇ ਤਾਂ ਸਾਨੂੰ ਬਣਾਇਆ।
ਭਾਊਆਂ।
ਬਹੁਤ ਖੁਸ਼ੀ ਹੁੰਦੀ ਹੈ ਜੀ, ਬਹੁਤ ਮਿਹਨਤ ਕੀਤੀ ਹੈ ਰਜੀਵ ਹੋਰਾਂ ਨੇ ਔਰ ਉਹ ਮਿਹਨਤ ਜਿਹੜੀ ਆ ਉਹਦਾ ਸਿਲਾ ਹੁਣ ਬਹੁਤ ਵੱਡੇ ਪੱਧਰ ਦੇ ਉੱਤੇ ਚਲੋ ਉਹਨਾਂ ਨੂੰ ਮਿਲ ਰਿਹਾ। ਉਹ ਵਾਹਿਗੁਰੂ ਇਹਨਾਂ ਨੂੰ ਹਮੇਸ਼ਾ ਤੰਦਰੁਸਤ ਰੱਖੇ, ਖੁਸ਼ਬਾਸ਼ ਰੱਖੇ ਔਰ ਇਸੇ ਤਰ੍ਹਾਂ ਇਹ ਪੰਜਾਬੀ ਸਿਨੇਮੇ ਦਾ ਜਿਹੜਾ ਨਾ ਦੌਰ ਹੋਰ ਵਧੀਆ ਉਹਨੂੰ ਬਣਾਉਂਦੇ ਰਹਿਣ।
ਰਾਜੀਵ ਭਾਈ, ਤੁਹਾਡੀ ਇੱਕ ਮੂਵੀ ਆਲਰੇਡੀ ਰਨਿੰਗ ਦੇ ਵਿੱਚ ਆ, ਬੜੀ ਵਧੀਆ ਮੂਵੀ ਆ, ਮੈਂ ਉਹਦੇ ਤੇ ਸ਼ੋਅ ਕੀਤਾ, ਬੜਾ ਬਾਕਮਾਲ, ਮੈਂ ਟ੍ਰੇਲਰ ਦੇਖ ਕੇ ਮੁਰੀਦ ਹੋ ਗਿਆ ਉਹਦਾ। ਹਾਲਾਂਕਿ ਮੂਵੀ ਹਜੇ ਮੈਂ ਵੀ ਦੇਖਣੀ ਆ, ਪਰ ਮੈਨੂੰ ਲੱਗਦਾ ਵੀ ਜਿੱਦੇ ਮੈਂ ਦੇਖੂੰ ਬੜੀ ਬਕਮਾਲ ਹੋਊਗੀ। ਇਹ ਮੂਵੀ 'ਚ ਕੀ ਕੁਝ ਖਾਸ ਤੁਸੀਂ ਉਹਦੇ ਨਾਲੋਂ ਵੱਖਰਾ ਦੇਣ ਜਾ ਰਹੇ ਹੋ, ਬਾਕੀ ਮੂਵੀਆਂ ਦੇ ਨਾਲੋਂ ਕੀ ਕੁਝ ਵੱਖਰਾ ਦੇਣ ਜਾ ਰਹੇ ਹੋ?
ਉਹ ਫਿਲਮ ਜਿਹੜੀ ਦਾਰੂ ਨਾ ਪੀਂਦਾ ਹੋਵੇ, ਉਹ ਇੱਕ ਫਾਦਰ ਡਾਟਰ ਦੀ ਫਿਲਮ ਹੈ, ਨੇਬਰਹੁੱਡ ਦੀ ਫਿਲਮ ਹੈ ਔਰ ਦਾਰੂ ਕਰਕੇ ਰਿਸ਼ਤੇ ਤੇ ਜਿਹੜੇ ਉਹ ਚੀਜ਼ਾਂ ਦੇ ਅਸਰ ਪੈਂਦਾ ਉਹਦੀ ਫਿਲਮ ਹੈ। ਤੇ ਇਹ ਇੱਕ ਟੋਟਲੀ ਇੱਕ ਮਿਊਜ਼ੀਕਲ ਫਿਲਮ ਹੈ। ਇਹ ਵੀ ਇੱਕ ਫੈਮਿਲੀ ਫੈਮਿਲੀ ਡਰਾਮਾ ਹੈ, but it's a musical film. ਇੱਕ ਇਸ਼ਕ ਦੀ ਔਰ ਪਿਆਰ ਦੀ ਗੱਲ ਕੀਤੀ ਗਈ ਹੈ ਦੋਨਾਂ ਪੰਜਾਬਾਂ ਦੀ, ਤੇ ਇਸ ਕਰਕੇ ਇਹ ਤੋਂ ਬਹੁਤ ਡਿਫਰੈਂਟ ਹੈ। ਇਹਦੇ ਵਿੱਚ ਜਿਹੜਾ ਲਾਹੌਰ, ਉਹ ਲਾਹੌਰ ਦੀਆਂ ਗਲੀਆਂ, ਲਾਹੌਰ ਦਾ ਸਵਾਦ ਦਿਖਾਉਣ ਦੀ ਕੋਸ਼ਿਸ਼ ਕੀਤੀ ਆ, ਉਧਰ ਦਾ ਕਸ਼ਮੀਰ। So it's totally different film.
ਜਿਵੇਂ ਕਿਹਾ ਜਾਂਦਾ, ਕਹਿੰਦੇ ਜਿਹਨੇ ਲਾਹੌਰ ਨਹੀਂ ਦੇਖਿਆ, ਕਹਿੰਦੇ ਜੰਮਿਆ ਹੀ ਕੋਈ ਨਹੀਂ, ਹੈ ਨਾ ਭਾਈ?
Right.
ਤੁਸੀਂ ਫਿਰ ਲਾਹੌਰ ਦਿਖਾਓਗੇ ਅੱਜ ਸਾਰਿਆਂ ਨੂੰ? ਮੈਨੂੰ ਲੱਗਦਾ ਸਾਰਿਆਂ ਨੂੰ ਜਮਾਉਣਗੇ ਭਾਜੀ, ਜੰਮ ਜਾਣ
ਪੂਰਾ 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 ਬਹੁਤ ਵਧੀਆ ਫਿਲਮ ਸ਼ੂਟ ਹੋਈ ਹੈ ਜੀ। ਸਾਰੀ ਕਹਾਣੀ ਜਿਹੜੀ ਫਿਲਮ ਦੀ ਉਹ ਪਾਕਿਸਤਾਨ ਦੇ ਵਿੱਚ ਹੀ ਵਿਚਰਦੀ ਹੈ ਤੇ ਬਹੁਤ ਅੱਛਾ ਜਿਹੜੇ ਕਿਰਦਾਰ ਨਿਭਾਏ ਨੇ ਉਧਰੋਂ ਉਧਰੀ। ਦੋਨਾਂ ਪੰਜਾਬਾਂ ਦੀ ਇੱਕ ਸਾਂਝ ਦੀ, ਇੱਕ ਮੁਹੱਬਤ ਦੀ ਕਹਾਣੀ ਹੈ, ਕਿਉਂਕਿ ਮੈਂ ਸਮਝਦਾ ਕਿ ਦੋਸਤੀ ਤੋਂ ਵੱਡਾ ਕੋਈ ਦੀਨ ਨਹੀਂ ਤੇ ਮੁਹੱਬਤ ਤੋਂ ਵੱਡਾ ਕੋਈ ਮਜ਼ਹਬ ਨਹੀਂ। ਸਾਡੇ ਗੁਰੂ ਮਹਾਰਾਜ ਨੇ ਵੀ ਕਿਹਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸੋ ਬਹੁਤ ਉਹਦਾ ਹੀ ਸੁਨੇਹਾ ਦਿੰਦੀ ਹੈ ਫਿਲਮ।
ਜੀ।
ਭਾਈ, ਜਾਂਦੇ ਜਾਂਦੇ ਇੱਕ ਸਵਾਲ ਲਵਾਂਗਾ ਛੋਟਾ ਜਿਹਾ। ਰਾਜ ਬੱਬਰ ਹੋਰਾਂ ਨੂੰ ਤੁਸੀਂ ਦੁਬਾਰੇ ਪੰਜਾਬੀ ਸਿਨੇਮੇ ਦੇ ਵਿੱਚ ਖਿੱਚ ਲਿਆਂਦਾ। ਅਸੀਂ ਬਚਪਨ 'ਚ ਛੋਟੇ ਹੁੰਦੇ ਸੁਣਦੇ ਸੀ ਬਜ਼ੁਰਗਾਂ ਬਾਪੂਆਂ ਤੋਂ ਕਿ ਰਾਜ ਬੱਬਰ ਹੋਰਾਂ ਦੀਆਂ ਗੁੱਗੂ ਗਿੱਲ ਦੇ ਨਾਲ ਫਿਲਮਾਂ ਹੁੰਦੀਆਂ ਸੀਗੀਆਂ ਵੀ ਬੜੀਆਂ ਕਮਾਲ ਦੀਆਂ ਹੁੰਦੀਆਂ ਸੀ। ਸਾਨੂੰ ਮੈਨੂੰ ਲੱਗਦਾ ਮੇਰੇ ਫਸਟ ਐਕਸਪੀਰੀਅੰਸ ਹੋਊਗਾ ਕਿ ਜਿਹੜੇ ਮੇਰੀ ਉਮਰ ਦੇ ਵਿੱਚ ਕੋਈ ਫਿਲਮ ਬਣੀ, ਉਹਦੇ ਵਿੱਚ ਰਾਜ ਬੱਬਰ ਹੋਰਾਂ ਨੂੰ ਅਸੀਂ ਕੰਮ ਕਰਦੇ ਦੇਖਾਂਗੇ, ਉਹਨਾਂ ਦੀ ਐਕਟਿੰਗ ਨੂੰ ਦੇਖਾਂਗੇ ਨਵੀਂ ਦੌਰ ਦੇ ਵਿੱਚ। ਇਹ ਦਿਮਾਗ ਦੇ ਵਿੱਚ ਕਿਵੇਂ ਆਇਆ ਕਿ ਰਾਜ ਬੱਬਰ ਹੋਰਾਂ ਨੂੰ ਲਿਆ ਜਾਵੇ?
ਜਿਹੜਾ ਫਿਲਮ ਦੇ ਵਿੱਚ ਕਿਰਦਾਰ ਸੀਗਾ, ਲਾਹੌਰ ਦੇ ਵਿੱਚ ਜਿਹੜਾ ਜਿਸ ਹਵੇਲੀ ਨੂੰ ਅਸੀਂ ਦਿਖਾ ਰਹੇ ਹਾਂ, ਉਸ ਹੇਲ- ਹਵੇਲੀ ਦਾ ਜਿਹੜਾ ਮੁਖੀਆ ਹੈ, ਉਹ ਅਸੀਂ ਜਦੋਂ ਉਹ ਕਹਾਣੀ ਲਿਖਦੇ ਪਏ ਸੀਗੇ, ਅਗੇਨ ਉਹੀ ਗੱਲ ਆ ਕਿ ਸਭ ਤੋਂ ਪਹਿਲਾਂ ਇਮੇਜ ਦਿਮਾਗ 'ਚ ਇਮੇਜ ਹੀ ਉਹਨਾਂ ਦੀ ਆਈ ਕਿ ਇਹ ਕਰੈਕਟਰ ਜੇ ਉਹ ਕਰਨ ਲਈ ਮੰਨ ਜਾਂਦੇ ਨੇ ਤੇ ਉਹ ਇਹ ਕਹਾਣੀ ਜਸਟੀਫਾਈ ਹੋ ਜਾਂਦੀ ਹੈ। ਤੇ ਅਸੀਂ ਉਹਨੂੰ ਸੁਣਾਇਆ ਉਹਨਾਂ ਨੂੰ, ਉਹਨਾਂ ਨੇ ਸੁਣ ਕੇ ਕਹਾਣੀ, ਕੈਰੈਕਟਰ ਸੁਣਨ ਤੋਂ ਬਾਅਦ ਉਹਨਾਂ ਨੂੰ ਲੱਗਾ ਠੀਕ ਹੈ, ਕਰਨ ਵਾਲੀ ਹੈ, ਤੇ ਉਹਨਾਂ ਨੇ ਹਾਂ ਕਹਿਤੀ। ਤੇ ਮੈਨੂੰ ਲੱਗਦਾ ਕਿ ਅ, ਬੱਬਰ ਸਾਹਿਬ ਕਾਫੀ ਦੇਰ ਬਾਅਦ ਪੰਜਾਬੀ ਫਿਲਮ ਵਾਪਸ ਕਰਨ ਆ ਰਹੇ ਨੇ ਤੇ ਉਹਨਾਂ ਨੇ ਜੋ ਬਾਕਮਾਲ ਪਰਫਾਰਮੈਂਸ ਦਿੱਤੀ ਹੈ, ਮਤਲਬ ਅ, ਮੈਂ ਖੁਦ ਉਹਨਾਂ ਕੋਲ ਬਹੁਤ ਲਰਨ ਕੀਤਾ।
ਜੀ।
ਅਗੇਨ ਉਹ ਇੱਕ ਆਪਣੇ ਆਪ 'ਚ ਇੰਸਟੀਟਿਊਸ਼ਨ ਨੇ, ਐਕਟਿੰਗ ਨੂੰ ਲੈ ਕੇ, ਡਾਇਰੈਕਸ਼ਨ ਨੂੰ ਲੈ ਕੇ, ਰਾਈਟਿੰਗ ਨੂੰ ਲੈ ਕੇ, ਤੇ ਉਹਨਾਂ ਕੋਲ ਬੜਾ ਸਿੱਖਿਆ ਇਸ ਫਿਲਮ ਦੇ ਵਿੱਚ। ਤੇ ਆਮ ਵੈਰੀ ਹੈਪੀ ਕਿ ਉਹ ਇਸ ਫਿਲਮ ਦੇ ਵਿੱਚ ਨੇ, ਇਹੋ ਜਿਹੇ ਮੰਜੇ ਕਲਾਕਾਰ, ਕਿਉਂਕਿ ਇਹ ਜਿ- ਜਦੋਂ ਜਿੰਨੇ ਟਫ ਕਲਾਕਾਰ ਨਾਲ, ਜਿੰਨੇ ਮੰਜੇ ਕਲਾਕਾਰ ਨਾਲ ਤੁਸੀਂ ਕੰਮ ਕਰਦੇ ਹੋ, ਤੇ ਤੁਸੀਂ ਆਪ ਵੀ ਓਨੇ ਮੰਜਦੇ ਜਾਂਦੇ ਹੋ। ਤੇ ਖੁਦ ਆਪਣੇ ਆਪ- ਆਪਣਾ ਆਪਣਾ ਭਾਂਡਾ ਮਾਂਜਣ ਦਾ ਬੜਾ ਮੌਕਾ ਮਿਲਿਆ ਇਹਨਾਂ ਕਲਾਕਾਰਾਂ ਨਾਲ ਕੰਮ ਕਰਕੇ ਬਸ।
ਜੀ, ਬਹੁਤ ਬਹੁਤ ਸ਼ੁਕਰੀਆ ਭਾਜੀ। ਅਸੀਂ ਦੁਆਵਾਂ ਦਿੰਦੇ ਹਾਂ ਕਿ ਤੁਹਾਡੀ ਫਿਲਮ ਸੁਪਰ ਹਿੱਟ ਜਾਵੇ ਤੇ ਤੁਸੀਂ ਹੋਰ ਸਾਡੇ ਲਈ ਇਹੋ ਜਿਹੀਆਂ ਚੰਗੀਆਂ ਮੂਵੀਆਂ ਲੈ ਕੇ ਆਓ, ਤੇ ਖਾਸ ਤੌਰ ਤੇ ਸਾਡੇ ਵਾਸਤੇ ਜਿਹੜੇ ਸਾਡੇ ਹਰਦੀਪ ਭਾਜੀ ਹੋਰਾਂ ਨੂੰ ਹਰੇਕ ਮੂਵੀ ਦੇ ਵਿੱਚ ਲਓ, ਕਿਉਂਕਿ ਇਹਨਾਂ ਦਾ ਕਿਰਦਾਰ ਸਾਨੂੰ ਪਰਸਨਲੀ ਬਹੁਤ ਪਸੰਦ ਆ। ਭਾਈ, ਬਹੁਤ ਬਹੁਤ ਮੁਬਾਰਕ।
ਸ਼ੁਕਰੀਆ ਸੋਹਣਿਆ, ਸਿਫਾਰਿਸ਼ ਲਈ ਹੋਰ ਵੀ ਸ਼ੁਕਰੀਆ, ਫਿਰ ਦੋ ਵਾਰੀ ਸ਼ੁਕਰੀਆ। ਧੰਨਵਾਦ।
ਧੰਨਵਾਦ ਭਾਈ।
Thank you, thank you ਯਾਰ, thank you.
ਤਾਂ ਸਾਡੇ ਨਾਲ ਰਾਈਟਰ ਵੀ ਮੌਜੂਦ ਸੀਗੇ ਤੇ ਹਰਦੀਪ ਭਾਜੀ ਮੌਜੂਦ ਸੀਗੇ, ਤਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਆ। ਬੜੀ ਕਮਾਲ ਜਿਹੜੀ ਇਹ ਮੂਵੀ ਸ਼ਾਹਕੋਟ ਰਹਿਣ ਵਾਲੀ ਆ। ਦੋ ਪੰਜਾਬਾਂ ਦਾ, ਲਹਿੰਦਾ ਤੇ ਚੜ੍ਹਦਾ ਪੰਜਾਬ, ਜਿਨ੍ਹਾਂ ਪੰਜਾਬਾਂ ਦੀ ਗੱਲ ਹੁੰਦੀ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜਦੋਂ ਉੱਠਦੇ ਆ, ਜਦੋਂ ਵੀ ਚੇਤਾ ਆਉਂਦਾ, ਇਹ ਦੋਨੇ ਪੰਜਾਬ ਜਿਹੜੇ ਸਾਡੇ ਦਿਮਾਗ ਦੇ ਵਿੱਚ ਰਹਿੰਦੇ ਨੇ। ਤਾਂ ਹੁਣ ਪੰਜਾਬੀ ਸਿਨੇਮਾ ਇਹਨਾਂ ਪੰਜਾਬਾਂ ਨੂੰ, ਚਾਹੇ ਅਸੀਂ ਸਰਹੱਦਾਂ ਤਾਂ ਨਹੀਂ ਤੋੜ ਸਕਦੇ, ਪਰ ਅਸੀਂ ਆਪਣੇ ਸਿਨੇਮੇ ਦੇ ਰਾਹੀਂ ਜ਼ਰੂਰ ਕਿਤੇ ਨਾ ਕਿਤੇ ਇਕੱਠੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਕੈਮਰਾਮੈਨ ਸਾਥੀ ਮਲਕੀਤ ਸਿੰਘ ਦੇ ਨਾਲ ਮੈਂ ਰਾਜਦੀਪ ਸਿੰਘ ਭੁੱਲਰ, S M T V Chandigarh.